ਸਤਿ ਸ਼੍ਰੀ ਅਕਾਲ।
ਅ, ਬਾਈ ਜੀ, ਆਪਾਂ ਕਿਹੜੇ ਬਾਰਡਰ ਤੇ ਖੜੇ ਹਾਂ ਇਸ ਟਾਈਮ?
ਅਸੀਂ ਇਸ ਟਾਈਮ ਦਾਤਾ ਸਿੰਘ ਵਾਲੇ ਬਾਰਡਰ ਤੇ ਖੜੇ ਆ।
ਅੱਛਾ ਜੀ, ਤੇ ਤੁਸੀਂ ਇਹ ਕਦੋਂ ਤੇ ਆਏ ਹੋਏ ਹੋ ਇੱਥੇ?
ਅਸੀਂ ਇੱਥੇ ਕੱਲ੍ਹ ਦੇ ਡਟੇ ਹੋਏ ਆ ਜੀ।
ਅੱਛਾ ਜੀ, ਤੇ ਤੁਸੀਂ ਬਾਰਡਰ ਕ੍ਰਾਸ ਕਰਨਾ ਹੈ?
ਹਾਂ, ਬਾਰਡਰ ਕ੍ਰੋਸ ਕਰਨਾ ਜੀ।
ਤੇ ਇਹਨਾਂ ਨੇ, ਗਵਰਨਮੈਂਟ ਨੇ, ਹਰਿਆਣਾ ਗਵਰਨਮੈਂਟ ਨੇ ਤਾਂ ਤੁਹਾਡੇ ਬਾਰਡਰ ਤੇ ਵਾ- ਆਉਣ ਵਾਸਤੇ ਬੈਰੀਕੇਡ ਲਾ ਦੇ, ਤਾਰਾਂ ਲਾ ਦੀਆਂ, ਮਿੱਟੀ ਵਰਛਾਤੀ ਹੈ।
ਇਹ ਕੁਛ ਵੀ ਨਹੀਂ ਹੈਗਾ ਜੀ। ਜੇ ਅਸੀਂ ਆਪਣੀ ਆਈ ਤਾਂ ਹੈਗੇ ਤਾਂ ਅਸੀਂ ਸਿੱਧੇ ਟਰੈਕਟਰ ਵਿੱਚੋਂ ਹੀ ਕੱਢ ਲਾਂਗੇ।
ਅੱਛਾ ਜੀ।
ਇਹ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਸਿਰਫ ਵੇਟ ਕਰਦੇ ਪਏ ਆ ਵੀ ਚਲੋ ਦੇਖਦੇ ਆ ਇਹਨਾਂ ਨੂੰ। ਸਾਡੇ ਇਹ ਕੁਛ ਵੀ ਨਹੀਂ ਹੈਗਾ ਸਾਡੇ ਅੱਗੇ, ਇਹ ਬਿਲਕੁਲ ਸਾਡੇ ਅੱਗੇ ਜ਼ੀਰੋ ਏ। ਤਾਰਾਂ ਛੱਡ ਕੇ ਚਾਹੇ ਇਹਦੇ ਕਰੰਟ ਲਾ ਦੇਣ ਤਾਂ ਵੀ ਕੋਈ ਦਿੱਕਤ ਨਹੀਂ ਸਾਨੂੰ ਇਸ ਟਾਈਮ।
ਅੱਛਾ ਜੀ, ਤੇ ਤੁਸੀਂ ਪੜ੍ਹੇ ਲਿਖੇ ਵੀ ਮੈਨੂੰ ਬਹੁਤ ਲੱਗਦੇ ਹੋ, ਤੁਸੀਂ ਬੇਰੋਜ਼ ਨੌਕਰੀ ਕੀ ਕਰਦੇ ਹੋ, ਕੰਮ ਵੀ ਕਰਦੇ ਹੋ?
ਹਾਂ, ਮੈਂ ਟੈਕਨੀਸ਼ੀਅਨ ਆ ਜੀ, ਫਾਰਮਾਸਿਸਟ।
ਅੱਛਾ ਜੀ।
ਹਾਂਜੀ ਹਾਂ।
ਤੁਸੀਂ ਫਾਰਮੇਸੀ ਟੈਕਨੀਸ਼ੀਅਨ ਹੋ ਤੇ ਐਜ ਏ ਕਿਸਾਨ ਵੀ ਹੋ?
ਹਾਂਜੀ, ਅਸ ਕਿਸਾਨ ਵੀ ਆਏ।
ਤੁਸੀਂ ਐਜ ਏ ਕਿਸਾਨ ਦੇ ਰੂਪ ਤੇ ਆਏ ਹੋ?
ਹਾਂਜੀ ਹਾਂ, ਧਰਨੇ ਤੇ ਆਏ ਆ, ਮੋਢੇ ਨਾਲ ਭਰਾਵਾਂ ਦੇ ਨਾਲ ਖੜਨ ਆਏ ਆ, ਆਪਣਿਆਂ ਦੇ ਨਾਲ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਹੁਣ ਇੱਟ ਨਾਲ ਇੱਟ ਖੜਕਾਣੀ ਹੀ ਖੜਕਾਣੀ ਹੈ?
ਬਿਲ ਇੱਟ ਨਾਲ ਇੱਟ ਖੜਕਾ ਕੇ ਮੋਦੀ ਤੋਂ ਜਵਾਬ ਲੈਣਾ ਜੀ।
ਅੱਛਾ ਜੀ।
ਮੋਦੀ ਜਵਾਬ ਦੇ, ਕਾਨੂੰਨ ਰੱਦ ਕਰਨਾ ਜਾਂ ਨਹੀਂ ਕਰਨਾ।
ਅੱਛਾ ਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਕੇਂਦਰ ਸਰਕਾਰ ਸਾਡੀ ਆਵਾਜ਼ ਕਿਉਂ ਨਹੀਂ ਸੁਣਦੀ, ਸਾਡੇ ਨਾਲ ਬੈਠ ਕੇ ਗੱਲ ਕਰੇ, ਡਿਬੇਟ ਕਰੇ ਕਿਸੇ ਮਸਲੇ ਦਾ। ਕੋਈ ਮਸਲਾ ਉਹਦਾ ਹੱਲ ਕਿਉਂ ਨਹੀਂ ਹੋ ਸਕਦਾ? ਹੋ ਸਕਦਾ, ਪਰ ਗੌਰਮੈਂਟ ਚਾਹੁੰਦੀ ਨਹੀਂ ਹੈਗੀ। ਸਾਨੂੰ ਪੰਜਾਬ ਨੂੰ ਕੁਛ ਉਹ ਸਮਝਦੇ ਹੀ ਨਹੀਂ ਗੇ ਵੀ ਪੰਜਾਬ, ਉਹਨਾਂ ਨੇ ਤਾਂ ਇੱਦਾਂ ਸਮਝ ਲਿਆ ਕਿ ਪਸ- ਜਿਹੜਾ ਪੰਜਾਬ ਹੈ ਉਹ ਇੱਕ ਪਾਕਿਸਤਾਨ ਬਣ ਚੁੱਕਾ ਹੈ। ਆ ਪਹਿਲੀ ਵਾਰੀ ਤੁਸੀਂ ਵੇਖਿਆ ਹੋਣਾ ਇਤਿਹਾਸ ਦੇ ਵਿੱਚ ਵੀ ਜਿਹੜੇ ਬਾਰਡਰ ਸੀਲ ਕਰਕੇ ਪੱਥਰ ਲਾਏ ਹੋਏ ਨੇ, ਇਹ ਕਦੇ ਵੀ ਇਸ ਇੱਦਾਂ ਦਾ ਹਾਲਾਤ ਬਣੇ ਹੋਏ ਨੇ ਅੱਜ ਤੱਕ? ਕਦੇ ਵੀ ਨਹੀਂ ਬਣੇ। ਇਹ ਇਹ ਖੱਟਰ ਦੇ ਇਹ ਨਕਾ ਇਹ ਗੌਰਮੈਂਟ ਮੋਦੀ ਸਰਕਾਰ ਤੇ ਖੱਟਰ ਦੀ ਨਾਕਾਮੀ ਸਾਬਤ ਹੋਣ ਦਈ ਏ। ਇਹ ਨਾਕਾਮੀ ਦਾ ਹਿੱਸਾ ਤੁਸੀਂ ਦੇਖ ਸਕਦੇ ਹੋ, ਕਿੱਡੇ ਕਿੱਡੇ ਤਾਰਾਂ ਲਾਈਆਂ ਨੇ। ਇਹ ਤਾਰਾਂ ਪਾਕਿਸਤਾਨ ਦੇ ਬਾਰਡਰ ਤੇ ਨੇ, ਜਿਹੜੀਆਂ ਤਾਰਾਂ ਨੇ ਇਹ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰ ਤੇ ਲੱਗੀਆਂ ਨੇ, ਜਿਹੜੀਆਂ ਕਿ ਪੰਜਾਬ ਨੂੰ ਉਹਨੇ ਪਾਕਿਸਤਾਨ ਬਣਾਤਾ ਇਸ ਟਾਈਮ।
ਤੇ ਤੁਸੀਂ ਹੁਣ ਸੈਂਟਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਕਾਨੂੰਨ, ਕਾਲੇ ਕਾਨੂੰਨ ਮੋਦੀ ਲਏ ਹੋਏ ਨੇ, ਇਹ ਵਾਪਸ ਕੀਤੇ ਜਾਣ ਤੇ ਕਿਸਾਨਾਂ ਨੂੰ ਇੱਕ ਪਹਿਲਾਂ ਦੀ ਤਰ੍ਹਾਂ ਖੁ- ਖੁਸ਼ਹਾਲ ਕੁਸਾ- ਕਿਸਾਨ ਬਣਾਇਆ ਜਾਵੇ। ਤੇ ਇਹ ਮੈਂ ਇੱਕ ਇਹ ਇੱਕ ਇਹ ਅਪੀਲ ਕਰਨਾ ਚਾਹੁੰਦਾ ਵੀ ਤੁਹਾਡੇ ਥਰੂ ਵੀ ਜਿਹੜਾ ਵਿਕਾਊ ਮੀਡੀਆ ਇੱਥੇ ਖੜਾ ਏ, ਉਹਨਾਂ ਦੀ ਜਿਹੜਾ ਆਜ ਤੱਕ, ਜੀ ਨਿਊਜ਼, ਐਨ ਡੀ ਟੀ ਵੀ, ਇਹਨਾਂ ਨੂੰ ਨਿਰਪੱਖ ਹੋ ਕੇ ਆਪਣੀ ਟੀ ਆਰ ਪੀ ਨਾ ਲੈਣ, ਇਹ ਮਤਲਬ ਨਿਰਪੱਖ ਹੋ ਕੇ ਕਿਸਾਨਾਂ ਦੀ ਗੱਲ ਸੁਣਨ ਵੀ ਅਸਲ ਵਿੱਚ ਕਿਸਾਨਾਂ ਦਾ ਦਰਦ ਕੀ ਏ। ਜੇ ਕਿਸਾਨਾਂ ਦਾ ਦਰਦ ਸੁਣਨਗੇ ਤਾਂ ਤਾਂ ਹੀ ਕੁਝ ਹੋਊਗਾ। ਸਿਰਫ ਇਹ ਆਪਣੀ ਟੀ ਆਰ ਪੀ ਲਈ ਕਵਰ ਕਰ ਰਹੇ ਨੇ, ਕਦੇ ਕੁਛ ਕਦੇ ਕੁਛ। ਜਦੋਂ ਰਾਜਨੀਤੀ ਦੀਆਂ ਗੱਲਾਂ ਹੁੰਦੀਆਂ ਨੇ ਤੇ ਲਾਈਵ ਹੁੰਦੇ ਨੇ ਮੋਦੀ, ਕਿਸਾਨਾਂ ਬਾਰੇ ਵੀ ਲਾਈਵ ਹੋਣ ਹੋਣ ਕਿਉਂ ਨਹੀਂ ਹੁੰਦੇ ਲਾਈਵ ਇਹ?
Subscribe to my channel. And also press